ਓਮ ਸ਼੍ਰੀ ਗਣੇਸ਼ਾਏ ਨਮः। ਕ੍ਰਿਸ਼ਨਾਏ ਵਾਸੁਦੇਵਾय ਦੇਵਕੀ ਨੰਦਨਾय ਚ ਨੰਦ ਗੋਪਕੁਮਾਰਾय ਗੋਵਿੰਦਾय ਨਮੋ ਨਮः। ਕ੍ਰਿਸ਼ਨਾਏ ਵਾਸੁਦੇਵਾਏ ਹਰੇ ਪਰਮਾਤਮਨੇ ਪ੍ਰਣਤਕਲੇਸ਼ਨਾਸ਼ਾय ਗੋਵਿੰਦਾय ਨਮੋ ਨਮः। ਸਰਵ ਮੰਗਲ ਮੰਗਲੇ ਸ਼ਿਵੇ ਸਰਵਾਰਥ ਸਾਧਕੇ ਸ਼ਰണ്ये ਤ੍ਰਯੰਬਕੇ ਗੌਰੀ ਨਾਰਾਇਣੀ ਨਮਸਤੁਤੇ, ਨਾਰਾਇਣੀ ਨਮਸਤੁਤੇ। ਕੁਛ ਲੋਕਾਂ ਦਾ ਸਵਾਲ ਹੈ, ਪ੍ਰਸ਼ਨ ਹੈ ਕਿ ਓਮ ਨਮੋ ਭਗਵਤੇ ਵਾਸੁਦੇਵਾਏ ਇਹ ਮੰਤਰ ਬੋਲ ਕੇ ਕੀਤਾ ਜਾ ਸਕਦਾ ਹੈ, ਕੀਰਤਨ ਕੀਤਾ ਜਾ ਸਕਦਾ ਹੈ ਕਿ ਨਹੀਂ? ਇਸ ਵਿੱਚ ਸੰਤਾਂ ਦੇ ਅਲੱਗ-ਅਲੱਗ ਮਤ ਨੇ। ਕੁਝ ਸੰਤ ਇਹਦਾ ਕੀਰਤਨ ਖੂਬ ਆਨੰਦ ਨਾਲ ਕਰਦੇ ਹਨ, ਬਹੁਤ ਸੰਤ ਇਸ ਨੂੰ ਹੌਲੀ ਹੌਲੀ ਬੋਲ ਕੇ ਕਰਦੇ ਹਨ। ਪਰ ਇਸ ਦੇ ਵਿੱਚ ਕੀਰਤਨ ਅਤੇ ਸੰਕੀਰਤਨ, ਕੀਰਤਨ ਤੇ ਸੰਕੀਰਤਨ ਦੋ ਭਾਸ਼ਾਵਾਂ ਵਿੱਚ, ਦੋ ਅਰਥਾਂ ਵਿੱਚ ਹੋ ਜਾਂਦਾ ਹੈ। ਆਪਣੀ ਜਿਹੜੀ ਬਾਣੀ ਹੈ ਇਹ ਚਾਰ ਤਰ੍ਹਾਂ ਦੀ ਹੈ: ਬੈਖਰੀ, ਪਸ਼ੰਤੀ, ਪਰਾ, ਮੱਧਮਾ। ਬੈਖਰੀ, ਪਸ਼ੰਤੀ, ਮੱਧਮਾ ਤੇ ਪਰਾ, ਇਹ ਚਾਰ ਤਰ੍ਹਾਂ ਦੀ ਬਾਣੀ ਹੈ। ਜਿਹੜੀ ਬੈਖਰੀ ਬਾਣੀ ਹੈ ਇਸ ਨੂੰ ਬੋਲ ਕੇ ਹੀ ਦੱਸਿਆ ਜਾ ਸਕਦਾ ਹੈ। ਜੋ ਵੀ ਆਪਾਂ ਨੇ ਕੰਮ ਕਰਨਾ ਹੈ, ਕੀਰਤਨ ਕਰਨਾ ਹੈ, ਸਿਮਰਨ ਕਰਨਾ ਹੈ, ਬੋਲ ਬੋਲ ਕੇ ਹੀ ਕਰ ਸਕਦੇ ਹਾਂ। ਜਿਹੜੀ ਬਾਣੀ ਪਸ਼ੰਤੀ ਹੈ ਉਹਨੂੰ ਸਿਰਫ ਆਪਾਂ ਆਪਾਂ ਦੇਖ ਸਕਦੇ ਹਾਂ, ਹੌਲੀ ਹੌਲੀ ਕੰਠ ਦੇ ਵਿੱਚ ਆਪਾਂ ਨੂੰ ਸੁਣਾਈ ਦਿੰਦੀ ਹੈ। ਮੱਧਮਾ ਹੁੰਦੀ ਹੈ, ਇਹ ਆਪਾਂ ਬੋਲ ਵੀ ਸਕਦੇ ਹਾਂ ਤੇ ਆਪਾਂ ਇੱਧਰ ਉੱਧਰ ਦਾ ਕੰਮ ਵੀ ਕਰਾ ਸਕਦੇ ਹਾਂ ਤੇ ਆਪਣਾ ਜਿਹੜਾ ਨਾਮ ਸਿਮਰਨ ਹੈ ਜਾਂ ਮਨ ਦਾ ਵੇਗ ਹੈ ਉਸ ਬਾਰੇ ਆਪਾਂ ਜਾਣਦੇ ਹਾਂ।
ਜਿਹੜੀ ਪਰਾ ਹੈ, ਪਰਾ ਬਾਣੀ, ਇਹ ਹਰ ਟਾਈਮ ਸਿਮਰਨ ਕਰਦੇ ਕਰਦੇ ਆਪਾਂ ਨੂੰ ਅਨੁਭਵ ਹੁੰਦੀ ਹੈ। ਜਦੋਂ ਆਪਾਂ ਨੂੰ ਕੰਮ ਕਰਦੇ ਸਮੇਂ, ਬੋਲਦੇ ਸਮੇਂ, ਚੱਲਦੇ ਸਮੇਂ ਆਪਣਾ ਨਾਮ ਸਿਮਰਨ ਹੁੰਦਾ ਰਹੇ, ਉਹ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਹੁਣ ਅਸੀਂ ਪਰਾ ਬਾਣੀ ਦੇ ਵਿੱਚ ਪਹੁੰਚੇ ਹੋਏ ਹਾਂ। ਜਿਹੜਾ ਕੀਰਤਨ ਹੈ, ਇਹ ਵੈਖਰੀ ਬਾਣੀ ਦੇ ਨਾਲ ਹੀ ਹੁੰਦਾ ਹੈ। ਕੀਰਤਨ ਕਿਸ ਨੂੰ ਕਿਹਾ ਜਾਂਦਾ ਹੈ? ਜਿਹੜਾ ਸ਼ਬਦ ਵਾਰੀ-ਵਾਰੀ ਉਚਾਰਨ ਕਰੀਏ, ਆਪਾਂ ਨੂੰ ਸੁਣਦਾ ਰਹੇ ਤੇ ਆਪਾਂ ਕਿਸੇ ਗੁਰੂ ਦਾ, ਇਸ਼ਟ ਦਾ ਧਿਆਨ ਕਰਦੇ ਕਰਦੇ ਉਸ ਦੇ ਵਿੱਚ ਲੀਨ ਹੋ ਜਾਈਏ ਤੇ ਆਪਾਂ ਨੂੰ ਲਗਾਤਾਰ ਬੋਲ ਬੋਲ ਕੇ ਅਨੁਭਵ ਹੁੰਦਾ ਰਹੇ। ਕੀਰਤਨ ਆਪਾਂ ਓਮ ਨਮੋ ਭਗਵਤੇ ਵਾਸੂਦੇਵਾਏ ਦਾ ਕਰ ਸਕਦੇ ਹਾਂ। ਬਾਕੀ ਸੰਤਾਂ ਦੇ ਬਹੁਤ ਮਤ ਨੇ, ਇਸ ਕਰਕੇ ਕਿਸੇ ਦਾ ਕੋਈ ਵਿਰੋਧ ਨਹੀਂ, ਜੋ ਜਿਸ ਨੂੰ ਚੰਗਾ ਲੱਗਦਾ ਉਹ ਕਰੋ, ਕਿਉਂਕਿ ਪ੍ਰਮਾਤਮਾ ਦਾ ਨਾਮ ਪੁੱਠਾ ਜਪੋ ਜਾਂ ਸਿੱਧਾ, ਇਹਦਾ ਫਲ ਮਿਲ ਹੀ ਜਾਂਦਾ ਹੈ। ਸੰਕੀਰਤਨ ਸਮੂਹ ਦੇ ਵਿੱਚ ਹੁੰਦਾ ਹੈ, 2, 4, 6, ਜਿੰਨੇ ਵੱਧ ਤੋਂ ਵੱਧ ਲੋਕ ਹੋਣ ਉਹ ਇਸ ਮੰਤਰ ਦਾ ਉਚਾਰਨ ਕਰਨ, ਨਾਲ ਸਾਜ਼ ਵਾਜੇ ਵੱਜਣ, ਨਾਲ ਨਿਰਤ ਕਰਨ ਔਰ ਆਪਣਾ ਧਿਆਨ ਜਿਹੜਾ ਆਪਣੇ ਇਸ਼ਟ ਦੇ ਵਿੱਚ ਹੋਵੇ। ਆਪਾਂ ਨੂੰ ਇਹ ਨਾ ਪਤਾ ਲੱਗੇ ਕਿ ਆਪਾਂ ਕੀਰਤਨ ਤੋਂ ਕਿਤੇ ਬਾਹਰ ਨਹੀਂ ਗਏ। ਜਦੋਂ ਮਨ ਸੰਕੀਰਤਨ 'ਚ ਹੁੰਦਾ ਹੈ ਤਾਂ ਆਪਾਂ ਨੂੰ ਆਪਣੇ ਸਰੀਰ ਬਾਰੇ ਨਹੀਂ ਪਤਾ ਹੁੰਦਾ ਕਿ ਮੈਂ ਨੱਚ ਰਿਹਾ ਹਾਂ ਜਾਂ ਮੈਂ ਬੋਲ ਰਿਹਾ ਹਾਂ। ਆਪਣੇ ਇਸ਼ਟ ਦੇ ਵਿੱਚ ਇੰਨਾ ਤਨਮਿਆ ਹੋ ਜਾਂਦਾ ਹੈ ਇਨਸਾਨ ਕਿ ਉਸ ਨੂੰ ਇਹਨਾਂ ਗੱਲਾਂ ਦਾ ਧਿਆਨ ਹੀ ਨਹੀਂ ਰਹਿੰਦਾ। ਉਸ ਨੂੰ ਸੰਕੀਰਤਨ ਕਿਹਾ ਜਾਂਦਾ ਹੈ। ਕੀਰਤਨ ਆਪਾਂ ਇਕੱਲੇ ਖੜ੍ਹ ਕੇ, ਬਹਿ ਕੇ, ਪੈ ਕੇ, ਕੰਮ ਕਰਦੇ ਕਰਦੇ ਗੁਣਗੁਣਾਉਂਦੇ ਰਹੀਏ। ਇਸ ਨੂੰ ਆਪਾਂ ਜੋ ਵੀ ਮੰਤਰ ਹੈ, ਓਮ ਨਮੋ ਭਗਵਤੇ ਵਾਸੂਦੇਵਾਏ ਆਪਣਾ ਗੁਰੂ ਮੰਤਰ ਹੈ, ਜੋ ਵੀ ਕਿਸੇ ਦਾ ਗੁਰੂ ਮੰਤਰ ਹੈ, ਜੋ ਵੀ ਸ਼ਬਦ ਹੈ, ਆਪਾਂ ਉਸ ਨੂੰ ਵਾਰ-ਵਾਰ ਦੁਹਰਾਈਏ, ਉਸੇ ਨੂੰ ਹੀ ਕੀਰਤਨ ਕਿਹਾ ਜਾਂਦਾ ਹੈ। ਇਸ ਕਰਕੇ ਲੋਕਾਂ ਦਾ ਵਿਚਾਰ ਆਪਣੀ ਬੁੱਧੀ ਮੁਤਾਬਕ ਹੈ, ਪਰ ਭਗਤਾਂ ਨੇ ਪਰਮਾਤਮਾ ਨੂੰ ਮੰਤਰਾਂ ਨਾਲ ਨਾ ਜੋੜ ਕੇ ਆਪਣੀ ਸ਼ਰਧਾ ਭਾਵਨਾ, ਆਪਣੇ ਅਨੁਭਵ ਮੁਤਾਬਕ ਪਰਮਾਤਮਾ ਦੀ ਸ਼ਰਨ ਦੇ ਵਿੱਚ ਜਾ ਕੇ ਉਸ ਦਾ ਨਾਮ ਸਿਮਰਨ, ਜਪ, ਅਜਪਾ ਜਪ ਆਦਿ ਕੀਤਾ ਹੈ। ਕਿਉਂਕਿ ਪਰਮਾਤਮਾ ਕਿਸੇ ਮੰਤਰ ਦੁਆਰਾ ਜਾਂ ਕਿਸੇ ਵਿੱਦਿਆ ਦੁਆਰਾ ਨਹੀਂ ਪ੍ਰਾਪਤ ਹੋ ਸਕਦਾ। ਇਹ ਆਪਣੇ ਆਪਣੇ ਅਨੁਭਵ ਹੁੰਦੇ ਹਨ। ਜਦੋਂ ਵੀ ਪਰਮਾਤਮਾ ਕਿਸੇ ਤੇ ਦਿਆਲ ਹੋ ਜਾਂਦਾ ਹੈ, ਕਿਸੇ ਤੇ ਕਿਰਪਾ ਕਰਦਾ ਹੈ, ਤਾਂ ਉਸ ਨੂੰ ਇਹੋ ਜਿਹਾ ਬੁੱਧੀ ਯੋਗ ਦਿੰਦਾ ਹੈ ਕਿ ਉਹ ਉਸ ਦੀ ਸ਼ਰਨ ਦੇ ਵਿੱਚ ਇੰਨਾ ਤਨਮਯ ਹੋ ਜਾਂਦਾ ਹੈ ਕਿ ਉਸ ਨੂੰ ਹਰ ਇੱਕ ਜਗ੍ਹਾ ਭਗਵਾਨ ਹੀ ਨਜ਼ਰ ਆਉਂਦੇ ਹਨ। ਜਿਵੇਂ ਪੱਥਰ ਦੇ ਵਿੱਚ ਵੀ, ਕੁੱਤੇ ਦੇ ਵਿੱਚ ਵੀ, ਪ੍ਰੇਤ ਦੇ ਵਿੱਚ ਵੀ, ਬਹੁਤ ਜਗ੍ਹਾ ਨਾਮਦੇਵ ਨੇ, ਧੰਨੇ ਨੇ ਜਗ੍ਹਾ ਜਗ੍ਹਾ ਪਰਮਾਤਮਾ ਨੂੰ ਪ੍ਰਗਟ ਕੀਤਾ ਹੈ। ਉਹਨਾਂ ਨੇ ਕਿਸੇ ਮੰਤਰ ਦਾ ਜਾਂ ਉਚਾਰਨ, ਕੀਰਤਨ, ਇਹਦੇ ਵੱਲ ਧਿਆਨ ਨਹੀਂ ਦਿੱਤਾ ਕਿ ਮੈਂ ਕਿਹੜਾ ਮੰਤਰ ਜਪ ਕਰਦਾ, ਕਿਹੜਾ ਨਹੀਂ ਕਰਦਾ, ਕਿਹੜਾ ਕੀਰਤਨ ਕਰਦਾ ਹਾਂ, ਕਿਹੜਾ ਨਹੀਂ ਕਰਦਾ। ਇਸ ਕਰਕੇ ਆਪਣੀ ਸ਼ਰਧਾ ਮੁਤਾਬਕ ਹੀ ਲੋਕਾਂ ਨੂੰ, ਆਪਣੇ ਅਨੁਭਵ ਮੁਤਾਬਕ ਹੀ ਲੋਕਾਂ ਨੂੰ ਮੰਤਰ ਦਾ ਕੀਰਤਨ, ਸੰਕੀਰਤਨ, ਸਿਮਰਨ, ਜਪ ਜੋ ਵੀ ਕਰ ਸਕਦੇ ਹਾਂ, ਉਹ ਕਰਨਾ ਚਾਹੀਦਾ ਹੈ। ਇਸ ਕਰਕੇ ਕਿਸੇ ਦੇ ਪ੍ਰਤੀ ਕੋਈ ਵੀ ਭਗਤੀ ਦੇ ਵਿੱਚ ਦ્વੈਸ਼ ਭਾਵਨਾ ਨਹੀਂ ਹੁੰਦੀ ਕਿ ਉਹ ਮੰਤਰ ਉਚਾਰਨ ਕਰਦਾ ਹੈ, ਉਹ ਨਹੀਂ ਕਰਦਾ ਹੈ, ਉਹ ਸਿੱਧਾ ਬੋਲਦਾ ਹੈ, ਉਹ ਪੁੱਠਾ ਬੋਲਦਾ ਹੈ। ਇਸ ਕਰਕੇ ਆਪਣਾ ਆਪਣਾ ਜੋ ਸਮਾਂ ਹੈ, ਕੀਰਤਨ ਦੇ ਵਿੱਚ, ਸਿਮਰਨ ਦੇ ਵਿੱਚ, ਬੈਖਰੀ ਦੁਆਰਾ, ਪਸ਼ੰਤੀ ਦੁਆਰਾ, ਮੱਧਮਾਂ ਦੁਆਰਾ, ਜਪ ਦੁਆਰਾ, ਇਹ ਬਾਣੀ ਦੁਆਰਾ ਆਪਾਂ ਪਰਮਾਤਮਾ ਦਾ ਨਾਮ ਸਿਮਰਨ ਕੀਰਤਨ ਕਰੀਏ, ਤਾਂ ਜੋ ਆਪਾਂ ਆਪਣਾ ਕਲਿਆਣ ਕਰੀਏ ਤੇ ਦੂਜਿਆਂ ਦਾ ਕਲਿਆਣ ਕਰ ਸਕੀਏ। ਬੋਲੋ ਨਾਰਾਇਣ ਭਗਵਾਨ ਕੀ ਜੈ।